ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿਰਜ਼ੇ ਕਿਆਂ ਦੇ ਵਿੱਚ। ਮਿਰਜ਼ੇ ਕੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਤੇ ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਗਏ ਨਾ, ਤਾਂ ਮਿੱਤਰੋ ਲਵਾਮਾ ਵਾਲੇ ਪਾਸਿਓਂ ਪਹਿਲਾ ਪਿੰਡ ਪਾਰ ਕਰਦੇ ਆ ਸਰ ਗੇਟ ਆ ਜਿਹੜਾ ਉਹ ਮਿਰਜ਼ੇ ਕੇ ਵਾਲਾ ਆਉਂਦਾ।
ਸੀਲ ਠੰਡੀ ਬਹੁਤ। ਉਹ ਬਸ,
ਮਿਰਜ਼ੇ ਕੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ।
ਉਹ ਬਸ ਅੰਦਰ ਬੰਨ ਕੇ ਵਿਖਾ ਦਿਆਂਗੇ।
ਇੱਕ ਝੋਟੀ ਵਿਖਾਉਣੀ ਆ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ, ਅੱਖਾਂ ਦੇ ਵਿੱਚ ਜਵਾਬ ਹੈ ਨਹੀਂਗਾ, ਬਾਕੀ ਮਾਰਕਿੰਗ ਮੂਰਕਿੰਗ ਪੂਰੀ ਚੰਗੀ ਆ ਕਰਮ ਵਾਲੀ ਦੇ ਵਿੱਚ, ਸਾਰੀ ਕੁਆਲਿਟੀ ਆ ਜਿਹੜੀ ਉਹ ਬਾਕੀ ਪੱਖ ਪੂਰੇ ਆ ਕਰਮ ਵਾਲੀ ਦੇ। ਕਿੰਨੇ ਦੁੱਧ ਤਿਆਰ ਆ, ਕਿੰਨੇ ਦਿਨਾਂ ਦੀ ਸੂਈ ਆ, ਆਓ ਮਿਲਦੇ ਆ ਵੀਰ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਠਾਕ ਜੀ, ਵਧੀਆ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਹੈ?
ਠੀਕ ਆ ਜੀ, ਠੀਕ ਆ।
ਜਿੰਦਰ ਬਾਈ, ਮੈਂ ਆ ਜਿਹੜੀ ਆਪਣੀ ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਹਾਂਜੀ, ਇਹ ਪਹਿਲੇ ਸੂਏ ਸੂਈ ਹੈ ਜੀ।
ਪਹਿਲਾਂ ਨਹੀਂ ਸੂਈ ਆ, ਵੱਡੀ ਹੋ ਕੇ ਬਣੀ ਹਨਾ।
ਹਾਂਜੀ ਹਾਂਜੀ, ਵੱਡੀ ਹੋ ਕੇ ਬਣੀ।
ਹੂੰ ਤੇ ਵੱਡੇ ਭਾਈ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਨੌ ਕਿੱਲੋ ਹੋਊਗਾ ਬਾਈ ਚੋਣ ਵਾਲੇ।
ਨੌ ਕਿਲੋ ਤਿਆਰ ਆ। ਕਿੰਨੇ ਦਿਨਾਂ ਦਾ ਸੂਆ ਹੋ ਗਿਆ ਬਾਈ?
ਵੀਹ ਤੋਂ ਪੱਚੀ ਦਿਨ ਹੋ ਗਏ, ਹੋ ਗਈ ਸੂਈ।
ਵੀਹ ਤੋਂ ਪੱਚੀ ਦਿਨ। ਮਗਰ ਕੱਟੀ ਆ ਵੀਰੇ ਇਹਦੇ?
ਹਾਂਜੀ, ਕੱਟੀ ਹੈ ਜੀ।
ਠੀਕ ਆ ਬਾਈ। ਤੇ ਚਵਾਈ ਚਵਾਈ ਕਿਵੇਂ ਆ ਜਿੰਦਰ ਬਾਈ?
ਚਵਾਈ ਬਹੁਤ ਸਾਫ ਆ, ਭਾਵੇਂ ਦੋਵੇਂ ਬੰਨੀ ਬਹਿ ਕੇ ਚੋਲਾ, ਭਾਵੇਂ ਹੁਣੇ ਚੋਲਾ।
ਸੀਲ ਆਈ ਨਹੀਂ ਹੈ?
ਹਾਂ ਹਾਂ, ਅਸੀਂ ਦੋਵੇਂ ਬੰਨੀ ਬਹਿ ਕੇ ਚੋਨੇ ਆ।
ਠੀਕ ਠੀਕ ਆ। ਰੇਟ ਬਾਈ ਜਿੰਦਰ ਬਾਈ ਇਹਦਾ ਪਚਾਨਵੇਂ ਹਜ਼ਾਰ, ਮਾਨਤਾਨ ਹੋ ਜਾਊਗਾ ਜਿੰਦਰ ਬਾਈ?
ਰੇਟ ਪਚਾਨਵੇਂ ਹਜ਼ਾਰ ਜੀ। ਕਰ ਦਿਆਂਗੇ ਬਾਈ, ਰੇਟ ਆਪਾਂ ਮੰਗਿਆ ਹੀ ਨਹੀਂ ਵੱਧ ਵਾਲਾ।
ਠੀਕ ਆ ਵੀਰੇ, ਕੱਢੀ ਬਾਹਰੋਂ ਤੋਰੀ ਬਾਈ। ਲੈ ਵੀ ਮਿੱਤਰੋ, ਹੁਣ ਤੁਸੀਂ ਇਹਨੂੰ ਖਰੀਦ ਲਓ, ਦੁੱਧ ਪੀ ਲਓ, ਤੋਕੜ ਗੱਭਣ ਕਰ ਲਓ, ਚੈੱਕ ਪਾਸ ਹੋ ਗਈ ਤਾਂ ਫਿਰ ਇਹਨੇ ਮਿੱਤਰੋ ਕੱਟੀ ਬਚਾ ਲਿਆ ਜੇ। ਪਝੱਤਰ ਦੀ ਮੈਂ ਤੇ ਦਸ ਦੀ ਕੱਟੀ, ਕਿੰਨਾ ਹੋ ਗਿਆ? ਪਚਾਸੀ ਤੇ ਪਚਾਨਵੇਂ ਚੋਂ ਤੁਹਾਡਾ ਮਾਨਤਾਨ ਹੋ ਜਾਣਾ। ਤੇ ਰੇਟ ਤੁਹਾਡਾ ਮੈਂ ਕਨਫਰਮ ਕਰਤਾ ਵੀ ਕਿੰਨੇ ਦੇ ਪੂਰੇ ਬਣਾ ਤੇ ਕਿ ਨਹੀਂ।
ਇੱਥੇ ਅੰਦਰ ਵਿਖਾ,
ਦੁੱਧ ਪੀ ਕੇ ਵੀ ਇਹਦੇ ਵਿੱਚੋਂ ਫਾਇਦਾ ਹੋ ਜਾਣਾ ਤੁਹਾਨੂੰ ਮਿੱਤਰੋ, ਘਾਟੇ ਵਾਲਾ ਸੌਦਾ ਨਹੀਂਗਾ, ਕਿਉਂਕਿ ਤੁਸੀਂ ਕਹਿੰਦੇ ਹੋਵੋਗੇ ਸਾਬਾ ਵੀ ਪਤਾ ਨਹੀਂ ਨਾਲ ਦੀ ਨਾਲ ਹੀ ਹਿਸਾਬ ਲਾ ਦਿੰਦਾ, ਪਰ ਲਾਉਣਾ ਲਾਜ਼ਮੀ ਆ ਬਾਈ।
ਇੱਥੇ ਲਿਆ
ਮੈਂ ਸੋਚ ਇਹ ਪਹਿਲੇ ਦਿਨ ਤੋਂ ਰੱਖਦਾ ਹੁੰਦਾ ਵੀ ਜੇ ਕੋਈ ਆਪਾਂ ਸੱਜਰ ਮੈਂ ਲੈ ਰਿਹਾ, ਜੇ ਡੇਢ ਲੱਖ ਦੀ ਲੈ ਕੇ ਆਪਾਂ ਪੈਂਹਠ ਦੀ ਵੇਚਦੇ ਹਾਂ ਤਾਂ ਆਪਣਾ ਦੁੱਧ ਫਾਇਦਾ ਭੋਰਾ ਵੀ ਨਹੀਂ ਫਾਇਦਾ ਬਾਈ।
ਆਵੇ ਨਹੀਂ, ਆਏ ਨਹੀਂ, ਲੈ ਦੋਵੇਂ ਬਸ ਬਹਿ ਜਾ।
ਆਹ ਵੇਖ ਲਓ ਮਿੱਤਰੋ, ਜੈਲੀ ਜੁਲੀ ਝੋਟੀ ਬਹੁਤ ਆ, ਲੇਵਾ ਭਾਂਡਾ ਬਹੁਤ ਸਾਫ ਸੁਥਰਾ ਕਰਮ ਵਾਲੀ ਦਾ, ਕੱਟੀ ਮਗਰ ਆ। ਦੋਵੇਂ ਪੱਖਾਂ ਤੋਂ ਆਪਾਂ ਨੂੰ ਸੋਚ ਕੇ ਪਸ਼ੂ ਲਵਾਂਗੇ ਤਾਂ ਆਪਣੇ ਦੁੱਧ ਦਾਰੂ ਦਾ ਜਿਹੜਾ ਕਾਮਯਾਬੀ ਆ। ਸੈਰ ਪਾਸਾ ਹੈਗਾ ਉੱਨੀ ਇੱਕੀ ਹਨਾ ਕੋਈ ਬਾਈ?
ਨਹੀਂ, ਬਰਾਬਰ ਕਰ ਜਾਂਦੀ ਬਈ ਥਣ ਜਦੋਂ ਪਸਮਾ ਕਰ ਲਿਆ।
ਥਣ ਬਰਾਬਰ ਆ ਹੈ, ਉਂਝ ਉਂਝ ਮੰਨ ਲਾ ਲੇਵੇ 'ਚ ਦਿਖਾਉਂਦੀ ਆ ਹਨਾ।
ਹਾਂ, ਜਦੋਂ ਪਸਮਾ ਕਰ ਗਏ ਤਾਂ ਉਹਦੇ ਬਰਾਬਰ ਕਰ।
ਹੂੰ ਜਿੰਦਰ ਬਾਈ ਨੰਬਰ ਨਹੀਂ ਕਰਾਂ ਦੀ ਵੀਰੇ
ਚੁਰਾਨਵੇਂ ਛੇ ਤਰਤਾਲੀ ਜੀ, ਇਕਾਹਠ ਇੱਕ ਸੈਂਤੀ।
ਜੀ, ਇੱਕ ਵਾਰੀ ਹੋਰ ਆਉਣ ਤੇ ਜਿੰਦਰ।
ਚੁਰਾਨਵੇਂ ਛੇ ਤਰਤਾਲੀ ਇਕਾਹਠ ਇੱਕ ਸੈਂਤੀ।
ਹਾਂ ਠੀਕ ਹੈ ਬਾਈ, ਗੱਲਬਾਤ ਲਈ ਨੰਬਰ ਹੈਗਾ ਸਕਰੀਨ ਦੇ ਉੱਤੇ ਬਾਈ। ਪਿੰਡ ਆ ਮਿਰਜ਼ੇ ਕੇ, ਜ਼ਿਲ੍ਹਾ ਵਾ ਫਿਰੋਜ਼ਪੁਰ, ਕੱਟੀ ਆ ਮਗਰ ਤੇ ਝੋਟੀ ਆ ਨੀਲੀ ਤੇ ਰਾਵੀ ਨਸਲ ਦੇ ਵਿੱਚ ਪੈਂਦੀ। ਲੈ ਜਾਓ ਲੈ ਜਾਓ ਪਈ ਆ, ਕਹਿੰਦੀ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ, ਮਾਨਤਾਨ ਬਾਕੀ ਆ।